ਬਹੁਤ ਵਧੀਆ ਜੀ, ਤੁਸੀਂ ਸੁਣਾਓ, ਤੁਹਾਡਾ ਠੀਕ ਆ?
ਹਾਂ, ਨਾਮ ਕੀ ਤੁਹਾਡਾ?
ਨਾਮ ਮੇਰਾ ਮਹਿੰਦਰ ਸਿੰਘ ਸੰਧੂ।
ਕਿੱਥੋਂ ਤੁਸੀਂ?
ਮਾਣੂਕਿਆ ਤੋਂ।
ਮਾਣੂਕੇ, ਜ਼ਿਲ੍ਹਾ ਕਿਹੜਾ ਪੈਂਦਾ?
ਅਸੀਂ ਲੁਧਿਆਣਾ।
ਅੱਛਾ, ਕੀ ਕਰਦੇ ਫਿਰਦੇ ਸੀਗੇ ਹੁਣ ਇੱਥੇ Canada 'ਚ?
Canada 'ਚ ਮੈਂ ਪਿਆ ਪਿਆ ਉੱਠ ਕੇ ਗੇੜਾ ਦੇਣ ਆ ਗਿਆ ਬਸ।
ਹਾਂ।
ਐ ਨੂੰ ਮੈਂ ਚੱਲ ਮਾੜਾ ਜਿਹਾ ਗੇੜਾ ਦੇ ਆਵਾਂ।
ਹਾਂ, ਕਿੰਨੀ ਉਮਰ ਹੋ ਗਈ?
ਉਮਰ 80 ਦੇ ਨੇੜੇ ਜਾਣ ਵਾਲੀ ਆ।
ਕਿੰਨੀ?
80 ਦੇ ਨੇੜੇ।
ਅੱਛਾ, 80 ਦੇ ਨੇੜੇ ਉਮਰ ਜਾਣ ਵਾਲੀ ਆ। ਧੁੱਪ ਬਹੁਤ ਜ਼ਿਆਦਾ ਅੱਜ, ਹਨਾ? ਕਿਵੇਂ ਲੱਗੀ ਧੁੱਪ?
ਹਾਂ।
ਉਧਰ ਵੀ ਧੁੱਪਾਂ ਬਈ ਬਥੇਰੀਆਂ ਆਈਆਂ ਨੇ ਪੰਜਾਬ 'ਚ, ਹਨਾ?
ਹਾਂ।
ਇੱਥੇ ਧੁੱਪ ਵੀ ਕੈੜੀ ਆ ਜਾਂ ਉਹ ਆਪਣੀ ਕੈੜੀ ਕਿਵੇਂ ਆ?
ਇੱਥੇ ਆਈ ਹਜੇ ਤਾਂ ਹੈਗੀ ਠੰਡੀ।
ਹਾਂ।
ਤੇ ਗਾਂਹ ਜਾ ਕੇ ਫਿਰ ਜ਼ਿਆਦਾ ਗਰਮ ਹੋ ਜਾਂਦੀ ਆ।
ਕਦੋਂ ਮਤਲਬ?
ਗਾਹਾਂ ਚੇਤ ਆਪਣੇ।
ਜੂਨ ਜੁਲਾਈ 'ਚ ਹੈ?
ਹਾਂ।
ਫਿਰ ਹੋਰ ਤਿੱਖੀ ਹੋ ਜਾਂਦੀ ਆ?
ਜੇਠ 'ਚ ਫੇਰ ਤਾਂ ਮੂਲੇ ਜ਼ਿਆਦਾ ਹੋ ਜਾਂਦੇ, ਫਿਰ ਤਾਂ ਜਿਹੜੇ ਬਾਹਰ ਫਾਰਮਾਂ ਜਾਂਦੇ ਆ, ਉਹ ਛੁੱਟੀ ਕਰ ਦਿੰਦੇ ਆ।
ਹਾਂ। ਜਿਹੜੇ ਕੰਮ ਕਰਨ ਫਾਰਮਾਂ 'ਚ ਜਾਂਦੇ ਨੇ।
ਹਾਂ, ਹਾਂ, ਉਹ ਛੁੱਟੀ ਕਰ ਦਿੰਦੇ ਆ।
ਹਾਂ।
ਵੀ ਪਾਣੀ ਦੇ ਤਪਤ ਬਾਹਲੀ ਆ।
ਹਾਂ।
ਇੱਥੇ ਗਰਮੀ ਬਾਹਲੀ ਆ।
ਹਾਂ।
ਆਪਣੇ ਵਾਲੀ ਗੱਲ ਨਹੀਂ, ਇੱਥੇ ਸੂਰਜ ਨੇੜੇ ਆ।
ਹਾਂ। ਤੁਸੀਂ ਕੰਮ ਕੀਤਾ ਨਾ ਪਹਿਲਾਂ ਇੱਥੇ?
ਹਾਂ, ਕਰਿਆ।
ਕੀ ਕੀ ਕੰਮ ਕੀਤਾ?
ਕਰਿਆ ਆਪਣਾ ਸਬਜ਼ੀ ਭਾਜੀ ਦਾ ਹੀ।
ਹੈਂ।
ਫਾਰਮ 'ਚ।
ਫਾਰਮਾਂ ਜਾ ਕੇ ਸਬਜ਼ੀ ਭਾਜੀ ਦੇ?
ਹਾਂ।
ਵਧੀਆ ਪੈਸੇ ਦੇ ਦਿੰਦੇ ਸੀ ਜਾਂ ਕਿਵੇਂ ਸੀ?
ਹਾਂ।
ਪੈਸੇ ਕਿਵੇਂ ਬਣ ਜਾਂਦੇ ਸੀਗੇ? ਵਧੀਆ ਬਣ ਜਾਂਦੇ ਡਾਲਰ?
ਪੈਸੇ ਬਣ ਜਾਂਦੇ ਸੀ ਚੰਗੇ।
ਹਾਂ।
ਹਾਂ।
ਹੁਣ ਸਰੀਰ ਸਿਆਣਾ ਹੋ ਗਿਆ ਹੈ।
ਹਾਂ, ਹੁਣ ਤਾਂ ਹੋ ਗਏ 5-6 ਸਾਲ ਛੱਡੇ ਨੂੰ।
ਹਾਂ।
ਹੁਣ ਤਾਂ ਵਿਹਲੇ ਆ।
ਹਾਂ।
ਹਾਂ।
ਤੁਹਾਨੂੰ ਕਿੰਨੇ ਸਾਲ ਹੋ ਗਏ ਲਗਭਗ ਇੱਥੇ ਆਏ ਨੂੰ?
ਸਾਨੂੰ? ਸਾਨੂੰ 16-17 ਸਾਲ ਹੀ ਹੋ ਗਏ।
16-17 ਸਾਲ ਹੋ ਗਏ, ਹਨਾ?
ਹਾਂ।
ਕਿਵੇਂ ਦਾ ਲੱਗਿਆ ਮਾਹੌਲ ਇੱਥੇ ਤਾਂ? ਬਰੈਂਪਟਨ 'ਚ ਰਹੇ ਜਾਂ ਪਹਿਲਾਂ ਕਿਤੇ ਹੋਰ ਆਲੇ ਦੁਆਲੇ ਸੀਗੇ?
ਨਹੀਂ, ਇੱਥੇ ਹੀ ਆ, ਆਹ ਘਰ ਆ ਇੱਥੇ ਇੱਕ 7 ਨੰਬਰ।
ਅੱਛਾ।
ਤੇ ਬਾਕੀ ਪਹਿਲਾਂ ਉੱਥੇ ਸੀਗਾ।
ਠੀਕ ਆ।
ਹਾਂ।
ਕਿਵੇਂ ਲੱਗਿਆ Canada ਜਾਂ ਬਰੈਂਪਟਨ ਕਿਵੇਂ ਲੱਗਿਆ?
ਵਧੀਆ।
ਸੱਚੀ ਗੱਲ ਆ?
ਬਹੁਤ ਵਧੀਆ ਮੁਲਕ ਆ।
ਬਾਪੂ ਬਹੁਤ, ਚਲੋ ਤੁਹਾਡੀ ਉਮਰ ਬਹੁਤ, ਤਜਰਬਾ ਤੁਹਾਨੂੰ ਬਹੁਤ ਜ਼ਿਆਦਾ।
ਹਾਂ।
ਮੈਂ ਜਿੰਨੇ ਕੁ ਲੋਕਾਂ ਨਾਲ ਇੱਥੇ ਗੱਲ ਕਰਦਾ, ਕਹਿੰਦੇ ਵੀ ਇੱਥੇ ਕੁਛ ਨਹੀਂ, ਰੁਜ਼ਗਾਰ ਨਹੀਂ, ਲੋਕ ਭੁੱਖੇ ਮਰਦੇ ਨੇ, ਇਹ ਉਹ ਨੈਗੇਟਿਵ, ਜਾਣੀ ਕਹਿਣ ਦਾ ਮਤਲਬ ਵੀ ਦੂਜੇ ਪਾਸੇ ਨੂੰ ਬਹੁਤ ਜਾਂਦੇ ਆ। ਤੁਸੀਂ ਕਹਿੰਦੇ ਤੁਹਾਨੂੰ ਬਹੁਤ ਚੰਗਾ ਲੱਗਿਆ, ਕੀ ਕੀ ਚੰਗਾ ਲੱਗਿਆ ਮਤਲਬ?
ਕਹੀ ਜਾਂਦੇ ਆ, ਇੱਥੇ ਆਏ ਆ ਗੱਲ, ਕੋਈ ਇੱਕ ਸੰਦ ਨਹੀਂ ਲੈਣ ਦੀ ਲੋੜ ਆ।
ਹਾਂ।
ਆਪਦਾ ਜਾ ਤੇ ਉੱਥੇ ਕੰਮ ਤੇ ਜਾਇਆ, ਜਾ ਕੇ ਹੱਥਾਂ ਨੂੰ ਘਰੇ ਆ ਜਾ ਬਸ, ਗੱਡੀ ਤੇ ਰੈਂਟ ਤੇ ਲੈ ਜਾਂਦੇ ਆ।
ਹਾਂ।
ਰੈਂਟ ਦੇਣਾ ਪੈਂਦਾ ਬਸ।
ਹਾਂ।
ਹਾਂ।
ਹੋਰ ਹਵਾ ਪਾਣੀ ਕਿਵੇਂ ਲੱਗਿਆ?
ਹਵਾ ਪਾਣੀ ਪੂਰਾ ਠੀਕ ਆ।
ਅੱਛਾ।
ਹਾਂ।
ਲੋਕ ਕਿਵੇਂ ਲੱਗੇ ਇੱਥੇ ਦੇ?
ਹਾਂ।
ਲੋਕ?
ਲੋਕ ਵਧੀਆ।
ਅੱਛਾ।
ਹਾਂ।
ਕਿਆ ਬਾਤ ਆ, ਵਧੀਆ ਗੱਲਾਂ ਬਾਪੂ ਜੀ ਤੁਸੀਂ।
ਵਧੀਆ, ਵਧੀਆ।
ਤੁਸੀਂ ਵਧੀਆ ਗੱਲਾਂ। ਹੋਰ ਹੁਣ ਟਾਈਮ ਟੂਮ ਕਿਵੇਂ ਕੱਢਦੇ ਹੋ ਪੂਰੇ ਦਿਨ ਦੇ ਵਿੱਚ? ਕਿਵੇਂ ਤੁਹਾਡਾ ਕੀ ਸ਼ਡਿਊਲ ਹੁੰਦਾ ਹੁਣ?
ਹਾਂ?
ਹੁਣ ਟਾਈਮ ਕਿਵੇਂ ਕੱਢਦੇ ਹੋ ਹੁਣ ਪੂਰੇ ਦਿਨ ਦੇ ਵਿੱਚ?
ਬਸ ਆਹ ਤੁਰ ਫਿਰ ਕੇ ਹੀ ਬਸ।
ਹਾਂ।
ਇੱਧਰ ਨੂੰ ਹੋ ਗਏ, ਉੱਧਰ ਨੂੰ ਹੋ ਗਏ, ਪੈ ਗਏ, ਬਹਿ ਗਏ, ਬਸ ਵਿਹਲੇ।
ਅੱਛਾ।
ਹਾਂ।
ਪੰਜਾਬ ਮਾਰਿਆ ਗੇੜਾ?
ਹਾਂ।
ਕਦ ਕੁ ਗਏ ਸੀ?
6 ਮਹੀਨੇ ਲਾ ਜਾਂਦੇ, 5.5।
ਅੱਛਾ।
5.5 ਲਾ ਜਾਂਦੇ।
ਹਾਂ।
ਹਾਂ।
ਯਾਨੀ ਉੱਧਰ ਵੀ ਆਪਣਾ ਜਿਵੇਂ ਖੇਤੀਬਾੜੀ ਦਾ ਉੱਧਰ ਵੀ ਰੱਖਿਆ ਹੋਇਆ ਯਾਨੀ ਜੁਗਾੜ ਕਰਕੇ ਹਲੇ।
ਹਾਂ, ਹੈਗਾ ਮੁੰਡਾ ਇੱਕ ਉੱਥੇ।
ਅੱਛਾ।
ਉਹਦਾ ਮੁੰਡਾ ਆ ਗਿਆ।
ਠੀਕ ਆ।
ਤੇ ਉਹ ਉੱਥੇ ਆ ਮੁੰਡਾ।
ਹਾਂ।
ਉਹ ਆਪਦਾ ਖੇਤੀਬਾੜੀ ਕਰਦਾ।
ਇਹ ਸਾਡੀ ਪੰਜਾਬੀਅਤ ਆ ਹਨਾ ਬਾਪੂ, ਪਰਨਾ ਬੜਾ ਘੈਂਟ ਬੰਨਿਆ ਦੇਸੀ ਆ, ਮੈਂ ਨਾ ਉੱਥੇ ਲੰਘਿਆ ਜਾਂਦਾ ਸੀ।
ਲਪੇਟ ਕੇ ਧਰਿਆ ਨੰਗੇ ਸਿਰ ਨਾਲ।
ਦਾੜ੍ਹੀ ਬੰਨੀ ਆ, ਚੰਗਾ ਲੱਗਦਾ।
ਕੇਸੀ ਜੇ ਨਹਾ ਕੇ ਪਿਆ ਸੀਗਾ। ਤੇ ਮੈਂ ਆਖਿਆ ਚੱਲ ਮੈਂ ਦੁਪੱਟਾ ਜਿਹਾ ਉੱਤੇ ਐ ਸੱਟ ਕੇ ਜੇ ਨੰਗੇ ਸਿਰ ਨਾਲ, ਮੈਂ ਚੱਲ ਗੇੜਾ ਦੇ ਆਵਾਂ।
ਅੱਛਾ ਬਾਪੂ, ਇੱਕ ਗੱਲ ਦੱਸ ਮੈਨੂੰ, ਜਿਵੇਂ ਆਪਾਂ ਉੱਧਰ ਮੰਨ ਲਾ ਸਿਆਣੇ, ਤੁਸੀਂ ਬਜ਼ੁਰਗ ਹੋ, ਕਈ ਵਾਰ ਬੰਦਾ ਕੋਈ ਬਿਮਾਰ ਹੋ ਜਾਂਦਾ, ਕੋਈ ਹੱਡ ਪੈਰ ਦੁਖਣ ਲੱਗ ਜਾਂਦੇ ਨੇ ਹਨਾ, ਆਪਾਂ ਜਾਂਦੇ ਆ, ਪਿੰਡ ਜਾਂਦੇ ਆ ਜਾਂ ਸ਼ਹਿਰ ਜਾਂਦੇ ਆ, ਡਾਕਟਰ ਆ ਦਵਾਈ ਦੇ ਦੇ। ਇੱਥੇ ਕਦੇ ਕੋਈ ਇਦਾਂ ਦੀ ਪ੍ਰੋਬਲਮ ਆਈ ਹੋ ਕਦੇ, ਕਿਵੇਂ ਫਿਰ ਸਾਰਦੇ ਹੋ?
ਇੱਥੇ ਕਾਰਡ ਬਣਾਉਣਾ ਪੈਂਦਾ।
ਠੀਕ ਆ।
ਕਾਰਡ ਬਣਾ ਕੇ ਉੱਥੇ ਜਾਣਾ, ਫਿਰ 65 ਸਾਲ ਤੋਂ ਉੱਤੇ ਫਿਰ ਉਹ ਦਾਰੂ ਫ੍ਰੀ ਹੋ ਜਾਂਦੀ ਆ।
ਦਵਾਈ ਹੈ ਨਾ?
ਹਾਂ।
ਅੱਛਾ, ਤੁਸੀਂ ਕਾਰਡ ਆਪ ਚਲੇ ਜਾਂਦੇ ਹੋ, ਇਕੱਲੇ ਚਲੇ ਜਾਂਦੇ ਹੋ?
ਨਹੀਂ, ਉਹ ਗੱਡੀ ਤੇ ਲੈ ਜਾਂਦੇ ਆ।
ਅੱਛਾ, ਬੱਚੇ ਲੈ ਜਾਂਦੇ ਨੇ?
ਬੱਚੇ ਲੈ ਜਾਂਦੇ ਆ।
ਅੱਛਾ, ਫਿਰ ਦਵਾਈ ਦੇ ਦਿੰਦੇ ਨੇ ਹਨਾ?
ਹਾਂ, ਦਵਾਈ ਦੇ ਦਿੰਦੇ ਆ। ਹੋਰ ਕੋਈ ਗੱਲਬਾਤ ਨਹੀਂ।
ਹਾਂ। ਫਿਰ ਸ਼ਾਮ ਨੂੰ ਪਾਰਕ ਪੂਰਕ?
65 ਸਾਲ ਤੋਂ ਪਹਿਲਾਂ ਤਾਂ ਪੈਸੇ ਲੈਂਦੇ ਆ ਉਹ।
ਅੱਛਾ।
ਕੋਈ ਵੀ ਬਿਮਾਰੀ ਦਾ ਹਿਸਾਬ ਨਾਲ।
ਠੀਕ ਆ।
ਜਿਹੋ ਜਿਹੀ ਹੁਣ ਦਾਰੂ ਹੁੰਦੀ ਆ ਕੀਮਤ ਦੀ, ਉਹ ਪੈਸੇ ਲੈਂਦੇ ਆ। ਤੇ 65 ਸਾਲ ਤੋਂ ਉੱਤੇ ਫੇਰ ਨਹੀਂ। ਫੇਰ ਇੱਕ ਇੱਥੇ ਅੱਖਾਂ ਦਾ ਨਹੀਂ ਹੈ ਤੇ ਇੱਕ ਆਹ ਦੰਦਾਂ ਦਾ ਨਹੀਂ।
ਦੰਦਾਂ ਦਾ, ਇਹ ਜ਼ਿਆਦਾ ਮਹਿੰਗੇ ਨੇ।
ਇਹ ਪੈਸੇ ਦੇਣੇ ਪੈਂਦੇ ਆ।
ਬਾਕੀ ਇਲਾਜ ਠੀਕ ਆ ਹਨਾ?
ਬਾਕੀ ਇਲਾਜ ਠੀਕ ਆ।
ਠੀਕ ਆ ਬਾਪੂ ਜੀ।
ਹਾਂ।
ਚਲੋ, ਬਾਪੂ ਜੀ ਦੀ ਉਮਰ ਪਰਮਾਤਮਾ ਹੋਰ ਲੰਬੀ ਕਰੇ, 80 ਸਾਲ ਦੇ ਸਾਡੇ ਬਜ਼ੁਰਗ ਹੋ ਗਏ ਤੇ ਚੰਗਾ ਲੱਗਿਆ ਉਹਨਾਂ ਨਾਲ ਗੱਲ ਕਰਕੇ ਵੀ, ਹੋਰ ਵੀ ਉਹਨਾਂ ਦੀ ਉਮਰ ਲੰਬੀ ਹੋਵੇ।
ਚੰਗਾ।
ਸਾਰੇ ਧੰਨਵਾਦ ਜੀ।
ਚੰਗਾ ਜੀ।